ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਹਿ ਹਉ ਕਰੋ ਨਿਵਾਸ। ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵਣ ਜੀ। ਕਲਗੀਧਰ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1 ਵਿਸਾਖ ਸੰਮਤ 1756, ਸੰਨ 1699 ਈਸਵੀ ਦੀ ਵਿਸਾਖੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ 80,000 ਦੇ ਇਕੱਠ ਵਿੱਚ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਦੇ ਕਰਕੇ ਸਾਡੇ ਮਨ ਬਦਲੇ, ਤਨ ਬਦਲੇ, ਰਹਿਣੀ ਬਦਲੀ, ਕਹਿਣੀ ਬਦਲੀ, ਸਹਿਣੀ ਬਦਲੀ, ਖਾਲਸੇ ਦੀ ਖੁਰਾਕ ਬਦਲੀ, ਪੁਸ਼ਾਕ ਬਦਲੀ, ਨਾਮ ਬਦਲੇ, ਸੁਭਾਅ ਬਦਲੇ। ਗੁਰੂ ਜੀ ਨੇ ਸਾਡੇ ਨਿਸ਼ਾਨੇ ਬਦਲੇ, ਨਿਤਨੇਮ ਬਦਲੇ, ਜਾਤ ਪਾਤ ਊਚ ਨੀਚ ਦਾ ਬੋਲਬਾਲਾ ਖਤਮ ਕੀਤਾ। ਗੁਰੂ ਜੀ ਨੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲੈ ਕਰਕੇ ਆਪੇ ਗੁਰਚੇਲਾ ਦੀ ਰੀਤ ਪਾਈ। ਇੱਕ ਨਿਆਰਾ ਖਾਲਸਾ ਪੰਥ ਦੀ ਸਾਜਨਾ ਕੀਤੀ, ਸਿੱਖ ਕੌਮ ਵਿੱਚ ਇੱਕ ਨਵੀਂ ਰੂਹ ਫੂਕੀ। ਆਓ ਖਾਲਸਾ ਪੰਥ ਦੀ ਸਾਜਨਾ ਦਿਵਸ ਦੀ ਖੁਸ਼ੀ ਵਿੱਚ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਅਤੇ ਸਿੰਘ ਸਜੀਏ।